ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Dhaliwal boutique ਪਿੰਡ Bhaini ਜੱਸਾ ਦੇ ਚੈਨਲ ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਕਈ ਭੈਣਾਂ ਨੇ ਪੁੱਛਿਆ ਵੀ ਸਾਨੂੰ ਐਡਰੈਸ ਦਾ ਨਹੀਂ ਪਤਾ ਲੱਗ ਰਿਹਾ। ਇਹ ਭੈਣੇ ਆਪਣਾ ਨਾ ਡਿਸਟ੍ਰਿਕਟ ਆ ਜਿਹੜਾ ਉਹ ਬਰਨਾਲਾ ਗਾ, ਬਰਨਾਲੇ ਸਾਈਡ ਤੇ ਜਾ ਰਹਿੰਦਾ ਆਪਣਾ ਪਿੰਡ ਆ ਜਿਹੜਾ। ਆਪਣਾ ਪਿੰਡ ਦੇ ਵਿੱਚ ਹੀ ਆਪਣਾ ਬੁਟੀਕ ਆ ਜਿਹੜਾ ਆਪਾਂ ਨੇ ਓਪਨ ਕੀਤਾ ਹੋਇਆ ਹੈਗਾ। ਜੋ ਵੀ ਭੈਣਾਂ ਨੂੰ ਇਹਨਾਂ ਸੂਟਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਉਹ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ WhatsApp ਦੇ ਉੱਪਰ ਜਿਹੜਾ ਉਹ ਮੈਸੇਜ ਹੈ ਜਿਹੜਾ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਅਲੱਗ ਤੋਂ ਕੋਈ ਫੋਟੋਆਂ ਨੇ ਜਿਹੜੀਆਂ ਤੁਸੀਂ ਉਹ ਵੀ ਮੰਗਵਾ ਸਕਦੇ ਹੋ ਸਾਡੇ ਕੋਲੋਂ। ਕਿਸੇ ਸੂਟ ਕੋਈ ਤੁਹਾਨੂੰ ਪਸੰਦ ਆ, ਤੁਸੀਂ ਅਸੀਂ ਅਲੱਗ ਤੋਂ ਵੀ ਤੁਹਾਨੂੰ ਫੋਟੋ ਹੈ ਜਿਹੜੀ ਉਹ ਪਾ ਦਾਂਗੇ। ਇਹ ਆਪਣਾ ਬਰਨਾਲੇ ਸਾਈਡ ਤੇ ਜਾ ਰਹਿੰਦਾ, ਮੈਂ ਤੁਹਾਨੂੰ ਦੱਸਿਆ। ਆਪਣਾ ਜਿਹੜਾ ਨੰਬਰ ਆ ਉਹ ਇੱਕੋ ਹੀ ਚੱਲਦਾ ਭੈਣੇ, ਤਿਰਾਸੀ ਛੇ ਸੌ ਛੇ ਤਰਵੰਜਾ ਸੱਤ ਸੌ ਚੁਤਾਲੀ, ਇਹ ਵਾਲਾ ਆਪਣਾ ਨੰਬਰ ਚੱਲਦਾ ਭੈਣੇ, ਇੱਕੋ ਹੀ ਨੰਬਰ ਆਪਣੇ ਕੋਲੇ। ਜੇ ਆਪਾਂ ਤੁਹਾਨੂੰ ਨਾਲ ਨਾ ਉੱਪਰ ਵਿਜ਼ਿਟਿੰਗ ਕਾਰਡ ਆ ਜਿਹੜਾ ਉਹ ਆਪਾਂ ਤੁਹਾਨੂੰ ਮੈਂਸ਼ਨ ਕਰ ਦਾਂਗੇ, ਉਹਦੇ ਉੱਪਰ ਇੱਕ ਸਾਡਾ ਐਕਸਟਰਾ ਨੰਬਰ ਦਿੱਤਾ ਹੋਇਆ। ਜੇ ਤੁਹਾਡਾ ਇਹ ਨੰਬਰ ਤੇ ਕਾਲ ਨਹੀਂ ਕੋਈ ਪਿਕ ਕਰਦਾ ਤਾਂ ਤੁਸੀਂ ਜਿਹੜਾ ਨੈਕਸਟ ਨੰਬਰ ਆ ਤੁਸੀਂ ਉਹਦੇ ਤੇ ਵੀ ਸਾਨੂੰ ਕਾਲ ਆ ਜਿਹੜੀ ਕਰ ਸਕਦੇ ਹੋ। ਅੱਜ ਵਾਲੇ ਸੂਟ ਨੇ ਜਿਹੜੇ ਇਹ ਕੁਛ ਵਿਦਆਊਟ ਦੁਪੱਟਾ ਰਹਿਣਗੇ, ਕੁਛ ਆਪਣੇ ਦੁਪੱਟੇ ਨਾਲ ਰਹਿਣਗੇ। ਇਹ ਵਾਲਾ ਜਿਹੜਾ ਫਸਟ ਸੂਟ ਆ ਇਹ ਆਪਣਾ ਹੈਗਾ ਪਿਓਰ ਵੈਲਵਟ ਦੇ ਉੱਪਰ। ਇਹ ਵਾਲਾ ਤੁਸੀਂ ਪ੍ਰਿੰਟ ਆ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਜਿਹੜਾ ਇਹ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਆ, ਤੁਸੀਂ ਵੈਲਵਟ ਤੇ ਚੈੱਕ ਕਰ ਸਕਦੇ ਹੋ। ਇਹ ਵਾਲਾ ਜਿਹੜਾ ਸ਼ਰਟ ਰਹੇਗੀ, ਇਹ ਵਾਲੀ ਹੈ ਜਿਹੜੀ ਇਹਦੇ ਨਾਲ ਬਾਟਮ ਰਹੇਗੀ, ਪ੍ਰਿੰਟ ਹੀ ਇਹਦੇ ਨਾਲ ਬਾਟਮ ਆਏਗੀ। ਇਹ ਵਾਲੀ ਸੌਰੀ ਪ੍ਰਿੰਟ ਕਿਹਾ ਗਿਆ ਮੇਰੇ ਤੋਂ, ਪਲੇਨ ਆ ਜਿਹੜੀ ਉਹ ਬਾਟਮ ਰਹੇਗੀ। ਇਹ ਵਾਲੀ ਹੈ ਜਿਹੜੀ ਇਹਦੀ ਸ਼ਰਟ ਰਹੇਗੀ, ਇਹ ਫਲਾਵਰ ਦੇ ਨਾਲ ਆਪਾਂ ਕੰਟਰਾਸਟ ਆ ਜਿਹੜਾ ਬਾਟਮ ਦਾ ਗਾ। ਇਹ ਵਾਲੇ ਸੂਟ ਦਾ ਪ੍ਰਾਈਸ ਆ ਜਿਹੜਾ ਉਹ ਆਪਣਾ ਤੇਰਾਂ ਸੌ ਰੁਪਏ ਰਹੇਗਾ। ਆਹ ਵਾਲੇ ਸੂਟ ਦਾ ਪ੍ਰਾਈਸ ਆ ਜਿਹੜਾ ਉਹ ਆਪਣਾ ਤੇਰਾਂ ਸੌ ਰੁਪਏ ਰਹੇਗਾ, ਵਿਦਆਊਟ ਦੁਪੱਟਾ ਰਹੇਗਾ। ਪ੍ਰਾਈਸ ਆ ਜਿਹੜਾ ਉਹ ਤੇਰਾਂ ਸੌ ਰੁਪਏ ਰਹੇਗਾ। ਨੈਕਸਟ ਸੂਟ ਆ ਜਿਹੜਾ ਉਹ ਆਪਣਾ ਹੈਗਾ ਗਾ ਕਸ਼ਮੀਰੀ ਟਾਈਪ ਕਹਿ ਦਿੰਦੇ ਆਪਾਂ, ਬਹੁਤ ਜ਼ਿਆਦਾ ਫਾਈਨ ਕੱਪੜਾ, ਬਹੁਤ ਜ਼ਿਆਦਾ ਗਰਮ ਸੂਟ ਆ ਇਹ। ਸੋ ਮੈਂ ਦਿਖਾਉਣੀ ਆ ਸਾਰਾ ਇਹਦੇ ਸੂਟ ਦੀ ਲੁੱਕ, ਬਹੁਤ ਜ਼ਿਆਦਾ ਸੋਹਣੀ ਲੁੱਕ ਆ ਇਹ ਸੂਟ ਦੀ। ਆ ਤੁਸੀਂ ਚੈੱਕ ਕਰੋ। ਇਹ ਵਾਲੀ ਆ ਜਿਹੜੀ ਸ਼ਰਟ ਆ ਜੂਗੀ, ਆਹ ਵਾਲੀ, ਆ ਦੇਖੋ, ਆਹ ਵਾਲੀ ਆ ਜਿਹੜਾ ਇਹਦਾ ਪ੍ਰਿੰਟ ਆ ਜੂਗਾ, ਇਹ ਵਾਲਾ ਇਦਾਂ ਬਣਿਆ ਹੋਇਆ ਸਾਰਾ, ਇਹ ਵਾਲਾ ਗਲਾ ਆ ਜੂਗਾ। ਮਸਟਰਡ ਸ਼ੇਡ ਦਾ ਇਹ ਸੂਟ ਰਹੇਗਾ, ਬਹੁਤ ਜ਼ਿਆਦਾ ਫਾਈਨ ਸੂਟ ਆ ਇਹ। ਆ ਇਦਾਂ ਇਹਦੀ ਬੈਕ ਆ ਜੂ। ਆਹ ਵਾਲਾ ਜਿਹੜਾ ਫੁੱਲ ਹੈਗਾ ਇਹ ਬੈਕ ਦੇ ਉੱਪਰ ਆਊਗਾ, ਜਿਹੜਾ ਆਹ ਵਾਲਾ ਫੁੱਲ ਫਲਾਵਰ ਜਿਹਾ ਬਣਿਆ ਹੋਇਆ ਇਹ ਵਾਲਾ ਬੈਕ ਤੇ ਆਊਗਾ, ਆਹ ਬਾਕੀ ਆਪਣੀ ਸ਼ਰਟ ਰਹੇਗੀ। ਆਹ ਜਿਹੜਾ ਇਹ ਆਪਣੇ ਫਰੰਟ ਤੇ ਰਹੇਗਾ। ਜਿਹੜੀਆਂ ਬਾਜੂ ਨੇ ਇਹ ਵੀ ਇਹਦੀਆਂ ਸੇਮ ਹੀ ਰਹਿਣਗੀਆਂ ਬੈਕ ਨਾਲ ਦੀਆਂ। ਆਹ ਦੇਖੋ ਇਹਦਾ ਅਲੱਗ ਤੋਂ ਦਿੱਤਾ ਹੋਇਆ, ਇੱਥੋਂ ਕਟਿੰਗ ਹੋਣੀ ਆ। ਇਹ ਵਾਲੀਆਂ ਨੇ ਜਿਹੜੀ ਇਹਦੀਆਂ ਬਾਜੂ ਰਹਿਣਗੀਆਂ।
ਤੁਹਾਨੂੰ ਮੈਂ ਇਹਦਾ ਦਿਖਾਉਣੀ ਆ, ਪਿਛਲਾ ਪਾਸਾ ਦਿਖਾਉਣੀ ਆ। ਦੇਖੋ, ਤੁਸੀਂ ਇੱਦਾਂ ਚੈੱਕ ਕਰ ਸਕਦੇ ਹੋ। ਆਹ ਤੁਹਾਨੂੰ ਸਾਰਾ ਨਾ ਇਹਦਾ ਦੇਖ ਨੇੜੇ ਤੋਂ ਦਿਖਾ, ਆਹ ਵਾਲਾ ਜਿਹੜਾ ਨਾ ਇਹ ਨੇੜੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਇੱਦਾਂ ਦੀ ਬੁਣਤੀ ਹੈ ਜਿਹੜੀ ਉਹ ਸਾਰੀ ਦਿਸ ਰਹੀ ਹੈ ਤੁਹਾਨੂੰ। ਇਹ ਬਹੁਤ ਜ਼ਿਆਦਾ ਗਰਮ ਦੇ ਵਿੱਚ ਹੈਗਾ। ਆ ਤੁਸੀਂ ਚੈੱਕ ਕਰ ਸਕਦੇ ਹੋ, ਮਸਟਰਡ ਸ਼ੇਡ ਦਾ ਇਹ ਸੂਟ ਰਹੇਗਾ। ਜਿਹੜੀ ਇਹਦੇ ਨਾਲ ਬਾਟਮ ਆ, ਉਹ ਵੀ ਬਲੈਕ ਕਲਰ ਦੀ ਆਪਾਂ ਨੇ ਬਾਟਮ ਰੱਖੀ ਹੈਗੀ। ਮਸਟਰਡ ਸ਼ੇਡ ਦੀ ਸ਼ਰਟ ਰਹੇਗੀ, ਬਲੈਕ ਕਲਰ ਦੀ ਬਾਟਮ ਰਹੇਗੀ, ਵਿਦਆਊਟ ਇਹ ਦੁਪੱਟਾ ਰਹੇਗਾ ਜੀ ਸੂਟ। ਜਿਹੜਾ ਇਹਦਾ ਪ੍ਰਾਈਸ ਆ, ਉਹ ਸਿਰਫ ਬਾਰਾਂ ਸੌ ਰੁਪਏ ਰਹੇਗਾ। ਵਿਦਆਊਟ ਦੁਪੱਟਾ ਸੂਟ ਆ ਇਹ। ਪ੍ਰਾਈਸ ਆ ਜਿਹੜਾ ਉਹ ਬਾਰਾਂ ਸੌ ਰੁਪਏ ਰਹੇਗਾ। ਇਸ ਤੋਂ ਬਾਅਦ ਹੈਗਾ ਆਪਣੇ ਕੋਲ ਸ਼ਾਲ ਸੂਟ। ਆਹ ਵਾਲਾ ਆ ਜਾਂਦਾ ਆਪਣਾ ਸ਼ਾਲ ਸੂਟ। ਆ ਤੁਸੀਂ ਚੈੱਕ ਕਰੋ, ਇਹ ਵਾਲਾ ਹੈਗੀ ਹੈ ਸ਼ਰਟ। ਆ ਦੇਖੋ, ਆਹ ਵਾਲਾ ਗਲੇ ਤੇ ਆ ਜਾਊਗਾ, ਆਹ ਵਾਲਾ ਜਿਹੜਾ ਉਹ ਘੇਰੇ ਤੇ ਆ ਜਾਊਗਾ। ਐਦਾਂ ਇਹਦੀਆਂ ਬਾਜੂ ਬਣੀਆਂ ਹੋਈਆਂ ਨੇ। ਆਹ ਵਾਲਾ ਜਿਹੜਾ ਪ੍ਰਿੰਟ ਹੈਗਾ, ਇਹ ਆਪਣੀ ਬਾਜੂ ਦੇ ਉੱਪਰ ਆ ਜਾਊਗਾ। ਜਿਹੜੀ ਆਪਾਂ ਨੇ ਇਹਦੇ ਨਾਲ ਬਾਟਮ ਰੱਖੀ ਆ, ਉਹ ਬਲੈਕ ਕਲਰ ਦੀ ਆ। ਜਿਹੜਾ ਇਹਦਾ ਬੈਕ ਹੈਗਾ, ਉਹ ਵੀ ਐਦਾਂ ਹੀ ਬਣਿਆ ਹੋਇਆ। ਆਹ ਦੇਖੋ, ਇਹ ਵਾਲਾ ਜਿਹੜਾ ਪ੍ਰਿੰਟ ਹੈਗਾ, ਉਹ ਬੈਕ ਦੇ ਉੱਪਰ ਆ ਜਾਊਗਾ। ਇਹ ਵਾਲਾ ਫਰੰਟ ਆ ਜਾਊਗਾ। ਐਦਾਂ ਫਰੰਟ ਦੇ ਉੱਪਰ ਐਦਾਂ ਨਿੱਕਾ ਨਿੱਕਾ ਨੋਟ ਵਰਕ ਕੀਤਾ ਹੋਇਆ ਸਾਰੇ ਦੇ ਉੱਪਰ ਨਾ, ਐਦਾਂ ਫੁੱਲ ਦੇ ਉੱਪਰ ਆ ਸਾਰਾ ਨੋਟ ਵਰਕ ਕੀਤਾ ਹੋਇਆ ਤੇ ਵਿਦ ਛਿੱਪੀ ਲੱਗੀ ਹੋਈ ਆ। ਸਾਰੇ ਦੇ ਉੱਪਰ ਨੋਟ ਵਰਕ ਆ। ਇੱਕ ਇੱਥੇ ਫੁੱਲ ਆ ਜਾਊਗਾ, ਇਹ ਵਾਲੇ ਦੇ ਉੱਪਰ ਵੀ ਸਾਰਾ ਨੋਟ ਵਰਕ ਹੋਇਆ ਹੋਇਆ ਗਾ। ਜਿਹੜਾ ਇਹਦੇ ਨਾਲ ਸ਼ਾਲ ਆ, ਸ਼ਾਲ ਬਹੁਤ ਜ਼ਿਆਦਾ ਸੋਹਣਾ ਸ਼ਾਲ ਹੈ ਇਹਦੇ ਨਾਲ। ਸਟਾਲ ਨਹੀਂ ਹੈਗਾ ਜੀ, ਸ਼ਾਲ ਆ। ਬਹੁਤ ਜ਼ਿਆਦਾ ਸੋਹਣਾ ਸ਼ਾਲ ਆ। ਤੁਸੀਂ ਦੇਖੋ, ਇਹਦੀ ਪ੍ਰਿੰਟਿੰਗ ਦੇਖੋ, ਬਹੁਤ ਜ਼ਿਆਦਾ ਕਿੰਨੀ ਖੂਬਸੂਰਤ ਇਹਦੀ ਪ੍ਰਿੰਟਿੰਗ ਬਣੀ ਹੋਈ ਆ। ਐਦਾਂ ਦੇਖੋ, ਐਦਾਂ ਸ਼ੇਡ ਬਣੇ ਹੋਏ ਆ ਟਾਈ ਡਾਈ ਵਾਂਗੂ। ਦੇਖੋ ਕਿੰਨਾ ਸੋਹਣਾ ਇਹਦਾ ਪ੍ਰਿੰਟ ਆ। ਜਿਹੜਾ ਇਹ ਸੂਟ ਦਾ ਪ੍ਰਾਈਸ ਆ, ਉਹ ਸਿਰਫ ਪੰਦਰਾਂ ਸੌ ਰੁਪਏ ਰਹੇਗਾ। ਸ਼ਿਪਿੰਗ ਆ ਜਿਹੜੀ ਉਹ ਆਪਾਂ ਤੁਹਾਨੂੰ ਫ੍ਰੀ ਦੇਵਾਂਗੇ ਸਾਰੇ ਸੂਟਾਂ ਦੀ। ਨੈਕਸਟ ਸੂਟ ਆ ਜਿਹੜਾ, ਉਹ ਵੀ ਆਪਣਾ ਇਟਾਲੀਅਨ ਵੂਲ ਦੇ ਉੱਪਰ ਹੈਗਾ। ਇਟਾਲੀਅਨ ਵੂਲ ਦਾ ਤੁਹਾਨੂੰ ਪਤਾ ਹੀ ਹੈਗਾ ਵੀ ਕਦੀ ਵੀ ਉਹਦੇ ਤੇ ਬੁਰ ਨਹੀਂ ਉੱਠਦਾ ਹੈਗਾ। ਇਟਾਲੀਅਨ ਜਿਹੜੀ ਵੂਲ ਹੁੰਦੀ ਆ, ਉਹ ਤੇ ਬੁਰ ਨਹੀਂ ਉੱਠਦਾ ਜੀ। ਇਹ ਵਾਲਾ ਹੈਗਾ ਗਾ ਬਾਹਾਂ ਦਾ ਡਿਜ਼ਾਈਨ, ਇਹ ਵਾਲਾ ਘੇਰੇ ਤੇ ਆ ਜਾਊਗਾ ਵਰਕ ਪ੍ਰਿੰਟ। ਐਦਾਂ ਸਾਰੀ ਸ਼ਰਟ ਦੇ ਵਿੱਚ ਪ੍ਰਿੰਟ ਬਣਿਆ ਹੋਇਆ। ਬੈਕ ਤੇ ਵੀ ਸੇਮ ਰਹੇਗਾ ਤੇ ਫਰੰਟ ਤੇ ਵੀ ਸੇਮ ਰਹੇਗਾ। ਇਹ ਇਟਾਲੀਅਨ ਵੂਲ ਦਾ ਸੂਟ ਰਹੇਗਾ, ਰਾਣੀ ਰੰਗ ਦਾ ਸੂਟ ਰਹੇਗਾ ਜੀ। ਜਿਹੜੀ ਬਾਟਮ ਆ, ਇਹਦੀ ਬਾਟਮ ਦੇ ਵਿੱਚ ਆਪਣਾ ਦੇਖੋ ਆ ਕਿੰਨੀ ਸੋਹਣੀ ਪ੍ਰਿੰਟਿੰਗ ਬਣੀ ਹੈ, ਨਿੱਕੇ ਨਿੱਕੇ ਡਾਟਸ ਬਣੇ ਹੋਏ ਆ ਸਾਰੀ ਬਾਟਮ ਦੇ ਵਿੱਚ। ਜਿਹੜਾ ਇਹਦਾ ਦੁਪੱਟਾ ਗਾ, ਉਹ ਇਦੋਂ ਵੀ ਜ਼ਿਆਦਾ ਸੋਹਣਾ ਗਾ।
ਦੁਪੱਟਾ ਗਾ ਜਿਹੜਾ ਇਸ ਤੋਂ ਵੀ ਜ਼ਿਆਦਾ ਸੋਹਣਾ ਆ, ਤੁਸੀਂ ਚੈੱਕ ਕਰੋ। ਪਿਓਰ ਚਲੂਣ ਦਾ ਇਹ ਦੁਪੱਟਾ ਰਹੇਗਾ, ਪਿਓਰ ਚਲੂਣ।